ਲਓ ਬਈ ਮਿੱਤਰੋ, ਸੂਰਜ ਦੇ ਤੇ ਦਰਸ਼ਨ। ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਈ ਮਿੱਤਰੋ, ਆਪਾਂ ਕਰਨ ਲੱਗੇ ਆ ਬਾਈ vlog ਦੀ ਸਟਾਰਟਿੰਗ। ਤੇ ਮੇਰਾ ਭਰਾ ਨਾ vlog ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਾਈ ਆਪਣਾ ਕਾ ਮੇਰਾ ਇਰਾਦਾ ਵੀ ਹੁਣ ਥੋੜ੍ਹਾ ਥੋੜ੍ਹਾ ਵਾਢਾ ਲਾ ਲਈਏ, ਬਸ ਦੋ ਦੋ ਕੁ ਦਿਨਾਂ ਦਾ ਰਹਿ ਗਿਆ ਮੱਕ ਵੀ, ਤੇ ਇਹਨੂੰ ਵਾਢਾ ਲਾਉਣ ਦੀ ਤਿਆਰੀ ਆ ਵੀ ਵਾਢਾ ਲਾ ਦਿਆਂਗੇ। ਤੇ ਮੇਰਾ ਭਰਾ ਬਣ ਕੇ ਨਾ ਯਾਰ ਸਪੋਰਟ ਕਰਿਆ ਕਰੋ, ਵੀਰ ਬਣ ਕੇ, ਵੀਰ ਬਣ ਕੇ ਜ਼ਰੂਰ ਕਰਿਆ ਕਰੋ ਸਪੋਰਟ। ਲਓ ਬਈ ਮਿੱਤਰੋ, ਸੱਤ ਛੱਡਿਆ, ਤਿੰਨ ਉਹ ਤਾਂ ਜਾਂਦੇ ਆ, ਦੋ ਆ ਜਾਂਦੇ। ਛਤਰੀਆਂ ਛੁਤਰੀਆਂ ਬਾਈ ਹਜੇ ਲਾਈਆਂ ਨਹੀਂ, ਲਾਉਣੇ ਆ। ਕੀਰਾਂ ਹੀ ਛੱਡਤੇ ਆ, ਕੱਢਦੇ ਆ। ਲਓ ਬਈ ਮਿੱਤਰੋ, ਬਾਜ਼ੀਆਂ ਵਾਲੇ ਦੇ ਵੀ ਛੱਡ ਤੇ ਭਰਾ, ਭੈਣ ਭਰਾ ਕੁਛ ਵੀ ਹੋਣਾ, ਇਹ ਨਹੀਂ ਪਤਾ ਉਹ ਕੀ ਹੋਣਗੇ। ਦੂਜੇ ਆ ਜਾਂਦੇ ਆ ਤੇ ਉਹ ਆ ਜਾਂਦੇ। ਬਾਜ਼ੀਆਂ ਵਾਲੇ ਦੇ ਵੀ ਛੱਡ ਤੇ ਆ ਬਾਈ ਜੀ। ਤੇ ਹੁਣ ਆਪਾਂ ਬਾਈ ਦੂਜੇ ਬੱਚੇ ਕੱਢ ਲਏ, ਅੱਗੇ ਜਾਲ ਲੈ ਚੱਲ ਗਏ ਨਿੱਕੇ ਜਿਹੜੇ ਬਾਉਣ ਵਾਲੇ ਆ, ਫਿਰ ਆ ਗਏ ਛਤਰੀਆਂ ਲਾਉਣ। ਲਓ ਬਈ ਮਿੱਤਰੋ, ਨਿੱਕੀਆਂ ਛਤਰੀਆਂ ਲਾ ਤੀਆਂ, ਇਹਨਾਂ ਨੂੰ ਛੇੜਦੇ ਆ, ਨਿਕਲਣਗੇ ਆਪੇ। ਲਾ ਤੀਆਂ ਛਤਰੀਆਂ ਬਾਈ ਜੀ, ਇਹਨਾਂ ਨੂੰ ਕੱਢ ਦਈਏ ਬਾਹਰ, ਮੁੜ ਕੇ ਬਾਰੀ ਫਿਰ ਜਾਂਦੀਆਂ। ਲਓ ਬਈ ਮਿੱਤਰੋ, ਬਾਤ ਆ ਬੱਚੇ, ਸਾਲਾ ਵੀ ਪ੍ਰੋਬਲਮ ਨਹੀਂ ਆ, ਚੱਲ ਕੋਈ ਗੱਲ ਨਹੀਂ, ਛਤਰੀਆਂ ਤੇ ਆ ਜਾਣਗੇ। ਵੱਡੀਆਂ ਛਤਰੀਆਂ ਖੜੀਆਂ ਕਰਦੇ ਆ। ਗਿਆਰਾਂ ਫਿਰਦੇ ਆ ਬਾਈ ਵੱਡੇ ਬੱਚੇ। ਲਓ ਬਈ ਮਿੱਤਰੋ, ਛਤਰੀਆਂ ਵੱਡੀਆਂ ਵੀ ਲਾ ਤੀਆਂ। ਤੇ ਆ ਇੱਕ ਡੋਰ ਵਾਲਾ ਕਬੂਤਰ ਬੰਨਤਾ, ਕਿਉਂਕਿ ਨਿੱਕੇ ਬੱਚੇ ਉਹ ਟੁੱਟੀ ਜਾਂਦੇ ਆ ਬਾਈ। ਲਓ ਬਈ ਮਿੱਤਰੋ, ਕਰਤਾ ਬਾਈ, ਕੱਢਤੇ ਬੱਚੇ ਬਾਹਰ ਆਪਣੇ। ਹੁਣ ਬਾਈ ਬੱਚੇ ਬਾਹਰ ਆ ਬਾਈ, ਸਣੇ ਆ ਨਿੱਕੇ ਪਾ ਕੇ ਵੱਡੇ ਛੋਟੇ ਬਾਈ ਬੱਚੇ ਬਾਹਰ ਆ।
ਲਓ ਬਈ ਮਿੱਤਰੋ, ਇੱਕ ਪੁੱਠਾ ਕੰਮ ਹੋ ਗਿਆ, ਦੋ ਨਿੱਕੇ ਬੱਚੇ ਉੱਡ ਗਏ ਆਵੇ, ਬਾਲ ਗਏ ਬਈ ਇਹਨਾਂ ਨੂੰ। ਊਂ ਨਾ ਦੂਰ ਲੰਘ ਜਾਣ ਤੇ ਮੁੜ ਕੇ ਆਉਣ ਦਾ ਵੀ ਰਾਹ ਬੰਦ ਹੋ ਜਾਣਾ ਇਹਨਾਂ ਦਾ। ਲਓ ਬਾਈ ਜੀ, ਦੋ ਉੱਡੇ ਸੀ, ਦੋਵਾਂ ਦੇ ਬੌਣ ਬੌਣ 'ਚ ਤਿੰਨ ਚਾਰ ਡਾਲੇ ਸੀ, ਪਰ ਉਹ ਵੱਡੀਆਂ ਛਤਰੀਆਂ ਤੇ ਜਾ ਕੇ ਬਹਿ ਗਏ। ਆਹ ਛਤਰੀ ਵੀ ਥੋੜ੍ਹੀ ਜਿਹੀ ਉੱਚੀ ਕੀਤੀ ਆ, ਤੇ ਆ ਜਾਂਦੇ ਨੇ। ਇਸੇ ਕਰਕੇ ਬੱਚੇ ਬਈ ਵਧੀਆ ਟਾਈਮ ਨਾਲ ਬਹਿ ਜਾਂਦੇ ਆ, ਆਪਦਾ ਟਾਈਮ ਨਾਲ ਬਹਿ ਜਾਂਦੇ ਆ, ਕਿਉਂਕਿ ਨਿੱਕੇ ਬੱਚੇ ਹੁੰਦੇ ਆ, ਅਦਲੀਆਂ ਅਦਲਾ ਬਦਲੀ ਕਰੀ ਜਾਂਦੇ ਆ ਛਤਰੀਆਂ ਦੀ। ਵਧੀਆ ਆਰਾਮਦਾਰੀ ਨਾਲ ਬਹਿ ਜਾਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬੱਚੇ ਬਾਹਰ ਕੱਢੀ ਬੈਠਾ ਮੈਂ ਤਾੜ ਤੂੜ ਕੇ। ਹਾਂ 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 ਬੋਲ। ਹੱਥ ਨੇ ਉੱਥੇ ਨੇ ਵੇਖਿਆ ਬੱਚੇ ਬੱਚੇ ਤਾੜ ਕੇ। ਲਓ ਬਾਈ ਮਿੱਤਰੋ, ਕਾਕੂ ਦੇ ਵੀ ਲੱਗੀਆਂ ਪੱਕਾ ਲੀਲੀਆਂ। ਲਓ ਬਾਈ, ਆਪਾਂ ਮਾੜਾ ਜਿਹਾ ਦੂਧੇ ਜਾ ਕੇ ਆਉਂਦੇ ਆ, ਦੂਧੇ ਕੰਮ ਸੀ ਤੇ ਕਬੂਤਰ ਬਾਈ ਸੁੰਨੇ ਹੀ ਛੱਡ ਆਂਦੇ ਆ, ਕਬੂਤਰ ਸੁੰਨੇ ਛੱਡ ਆਂਦੇ ਆ ਤੇ ਕੰਮ ਜ਼ਰੂਰੀ ਸੀ, ਜਾਣਾ ਪੈ ਗਿਆ। ਤੇ ਪਰਮਾਤਮਾ ਸੁੱਖ ਰੱਖੇ, ਕੋਈ ਉੱਡੇ ਆਡੇ ਨਾ। ਲਓ ਬਾਈ ਮਿੱਤਰੋ, ਬਾਈ ਆਪਾਂ ਆ ਗਏ ਘਰੇ ਤੇ ਆਇਆਂ ਨੂੰ ਤਾਂ ਵੈਸੇ ਦਸ ਮਿੰਟ ਹੋ ਗਏ ਤੇ ਕਬੂਤਰ ਬਾਈ ਬਹਿ ਗਏ ਤਕਰੀਬਨ ਹੀ ਸਾਢੇ ਬਾਰਾਂ ਵੀਹ ਕੁ ਤੇ ਬਹਿ ਗਏ ਸੀਗੇ। ਤੇ ਲਓ ਬਾਈ ਮਿੱਤਰੋ, ਗਗਨਾ ਬਾਈ ਉੱਠ ਗਿਆ ਸੀਗਾ। ਗਗਨਾ ਮੈਨੂੰ ਤਾਰ ਕੇ ਤੇ ਨਾਲ ਦੀ ਨਾਲ ਹੀ ਮੁੜ ਕੇ ਉਹਨੇ ਗਾਂਹ ਰਿਸ਼ਤੇਦਾਰੀ 'ਚ ਹੀ ਆਉਣਾ ਸੀਗਾ। ਬੱਚੇ ਬਹਿ ਗਏ ਤੇ ਥੱਲੇ ਉੱਡ ਕੇ ਵੀ ਬਾਈ ਬੱਚੇ ਦੋ ਤਾਂ ਵਾਲੀ ਛਤਰੀ ਤੇ ਉੱਠ ਗਏ, ਤੇ ਤਾਂ ਹੀ ਹੁਣ ਨਿਗਾਹ ਰੱਖਣੀ ਪਊਗੀ, ਪਰ ਬੱਚੇ ਸਾਰੇ ਪੂਰੇ ਹੀ ਆ, ਕੇਰਾ ਸੈੱਟ ਆ ਕੰਮ। ਲਓ ਬਈ ਮਿੱਤਰੋ, ਆਪਾਂ ਅੱਜ ਇੱਕ ਪਾਰਸਲ ਮੰਗਾਇਆ, ਟਰਾਈਪੋਡ ਹੈ, ਠੀਕ ਹੈ, ਲਾਈਟ ਹੈ, ਮਾਈਕ ਹੈ, ਰਿਮੋਟ ਆ ਬਲੂਟੁੱਥ ਵਾਲਾ ਤੇ ਇੱਕ ਆ ਆਪਣਾ ਮਾਈਕ ਵਾਲੀ ਰੀੜ ਆ। ਇਹ ਬਈ ਹੁਣ ਆਈਫੋਨ ਦੇ ਲੱਗਦੀ ਨਹੀਂ, ਇਹ ਦੂਜੇ ਫੋਨ ਦੀ ਪੰਗਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਇਹ ਕਰ ਲਾਂਗੇ ਸੈਟਿੰਗ। ਆ ਮੰਗਾਇਆ ਪਾਰਸਲ ਬਈ ਇਹ ਵਾਲਾ। ਲਓ ਬਈ ਮਿੱਤਰੋ, ਹੁਣ ਆਪਾਂ ਲਾ ਲਏ ਅੱਗੇ ਬੱਚੇ, ਮੁੜ ਕੇ ਵੀ ਪੱਠਿਆਂ ਪੁੱਠਿਆਂ ਦਾ ਟਾਈਮ ਹੋ ਜਾਣਾ ਤੇ ਬੱਚੇ ਲਾ ਕੇ ਨਿਬੇੜੀਏ ਕੰਮ ਜਿਹੜੇ ਲਾਉਣ ਵਾਲੇ ਆ ਉੱਡ ਵੀ। ਲਓ ਬਈ ਹੁਣ ਆਪਾਂ ਲਾ ਲਈਏ ਬੱਚੇ ਤੇ ਮਿਲਦੇ ਆ ਤੁਹਾਨੂੰ ਬੱਚੇ ਲਾ ਕੇ। ਲਓ ਬਈ ਮਿੱਤਰੋ, ਆਪਾਂ ਲਾ ਲਈਏ ਬੱਚੇ।
ਲੋ ਬਈ ਮਿੱਤਰੋ, ਸੱਤ ਬੱਚੇ ਤਾੜੇ ਆ, ਇਹਨਾਂ ਨੂੰ ਤਾੜ ਲਈਏ ਸਾਰਿਆਂ ਨੂੰ। ਹਾਂ, ਵੱਡੇ ਬੈਠੇ ਕੁਛ ਇਹਨਾਂ 'ਚ, ਨਿੱਕੇ ਵੀ ਹੈਗੇ ਆ। ਤਾੜ ਲਈਏ, ਮਿਲਦੇ ਆ ਤੋਂ ਬਾਅਦ। ਲਓ ਬਈ ਮਿੱਤਰੋ, ਆਪਣਾ ਬੰਦਾ ਸਕੂਲ ਵੈਨ ਦੇ ਵਿੱਚ ਲੜ ਪਿਆ। ਤੇ ਬਾਈ ਜੀ ਆਪਾਂ ਜਿਹੜੇ ਕਬੂਤਰ ਬਹਿ ਗਏ ਸੀ ਬਾਈ, ਸਾਰਿਆਂ ਨੂੰ ਟਿਕ ਟਿਕਾਣਾ ਕਬੂਤਰ ਲਾ ਲੈਂਦੇ, ਦਾਣਾ ਪਾਣੀ ਪਾਤਾ ਬਾਈ, ਠੀਕ ਆ। ਹੁਣ ਪਸ਼ੂਆਂ ਨਹੀਂ ਚੱਲਦੇ ਆ, ਪਸ਼ੂਆਂ ਨੂੰ ਪੱਠੇ ਪਾਉਣੇ ਆ। ਦੋ ਛਤਰੀਆਂ ਲੱਗਾਂ ਪਈਆਂ ਬਾਈ ਤੇ ਕਬੂਤਰ ਆ ਜਾਂਦੇ, ਛੀ ਫਿਰਦੇ ਆ, ਠੀਕ ਆ। ਇਹ ਬਹਿ ਜਾਣਗੇ, ਤਾੜਦੇ ਤੋਂ ਉੱਡਿਆ ਕਹਿਣ ਦਾ ਭਾਵ, ਤੇ ਇਹ ਬਾਈ ਬਹਿ ਜਾਣਗੇ। ਤੇ ਫਿਰ ਇਹਨਾਂ ਨੂੰ ਆਪਾਂ ਲਾ ਕੇ ਤੇ ਉਦੋਂ ਬਾਅਦ ਦੇਖਦੇ ਆ ਕੀ ਬਣਦਾ। ਮੁਕਤਸਰ ਜਾਣਾ ਸੀਗਾ ਬਾਈ, ਪਰ ਟਾਈਮ ਨਾਲ ਵਿਹਲਾ ਨਹੀਂ ਹੋਇਆ ਜਾਣਾ, ਕਿਉਂਕਿ ਬਾਈ ਜੀ ਵਿਹਲਾ ਹੀ ਨਹੀਂ ਹੋਇਆ ਜਾਣਾ। ਲਓ ਬਾਈ ਮਿੱਤਰੋ, ਬੇਰੀ ਆਪਾਂ ਤਕਰੀਬਨ ਹੀ ਛਾਂਗਤੀ ਹੈ ਸਾਰੀ ਖੁੱਡਿਆਂ ਦੇ। ਵਧੀਆ ਧੁੱਪ ਪੈਣ ਲੱਗ ਪਊ, ਗਰਮੀ 'ਚ ਫੁੱਟਿਆ ਹੋਵੇ ਤਾਂ ਤਾਂ ਵੀ ਚੰਗਾ। ਛਤਰੀਆਂ ਲੱਗੀਆਂ ਤੇ ਬਾਈ ਕਬੂਤਰ ਫਿਰਦੇ ਆ ਵੀ। ਆਪਣੇ ਪਿੰਡ ਦੋ ਕਬੂਤਰ ਬਗਾਨੇ ਵੀ ਫਿਰਦੇ ਆ ਬਾਈ, ਪਤਾ ਨਹੀਂ ਕਿਹਦੇ ਆ। ਤੇ ਬਾਈ ਜੀ ਹੁਣ ਪਸ਼ੂ ਪਿਆ ਦਈਏ ਬਾਈ, ਪੱਠੇ ਦਿੱਤੇ ਹੀ ਪਾ, ਪਸ਼ੂ ਪਿਆ ਕੇ ਨਿਮੇੜ ਦਈਏ ਕੰਮ। ਚਲੋ ਲਓ ਬਈ ਮਿੱਤਰੋ, ਖਲਾਰਾ ਕਹਿੰਦੇ ਕੱਲ੍ਹ ਨੂੰ ਸਹੀ ਕਰਕੇ ਜਾਵਾਂਗੇ, ਉਵੇਂ ਪਿਆ। ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਧਰ ਵੀ ਢੇਰ ਮਾਰਿਆ ਪਿਆ।